ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਅਲੌਕਿਕ ਨਜ਼ਾਰਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਅਲੌਕਿਕ ਦੀਪਮਾਲਾ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਕੁਝ ਹੀ ਦੇਰ ਬਾਅਦ ਆਤਿਸ਼ਬਾਜ਼ੀ ਹੋਏਗੀ। ਤਸਵੀਰਾਂ 'ਚ ਤੁਹਾਨੂੰ ਬਿਆਨ ਕਰ ਰਿਹਾ ਹਾਂ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਬਹੁਤ ਹੀ ਖੂਬਸੂਰਤ ਅਲੌਕਿਕ ਨਜ਼ਾਰਾ ਹੈ, ਜਿਹੜਾ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਸਰੋਵਰ ਦੇ ਚਾਰੋਂ ਪਾਸੇ ਸੰਗਤ ਵੱਲੋਂ ਦੀਵੇ ਜਲਾ ਕੇ, ਮੋਮਬੱਤੀਆਂ ਜਲਾ ਕੇ ਆਪਣੀ ਸ਼ਰਧਾ ਅਰਪਿਤ ਕੀਤੀ ਜਾ ਰਹੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਵਿਸ਼ੇਸ਼ ਫੁੱਲਾਂ ਦਾ, ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਦੇਖਿਆ ਜਾਏ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਫੁੱਲਾਂ ਦਾ ਨਾਮ ਲਿਖਿਆ ਹੋਇਆ ਹੈ ਔਰ ਦੀਪਮਾਲਾ ਕੀਤੀ ਗਈ ਹੈ। ਦੀਪਮਾਲਾ ਪੂਰੇ ਪਰਿਸਰ ਦੇ ਵਿੱਚ ਹੈ, ਪੂਰਾ ਪਰਿਸਰ ਨੂੰ ਸਜਾਇਆ ਗਿਆ ਹੈ, ਇਹਦੇ ਦੀਪਮਾਲਾ ਕੀਤੀ ਗਈ ਹੈ, ਵੱਖਰੀਆਂ ਵੱਖਰੀਆਂ ਲਾਈਟਾਂ ਦੇ ਨਾਲ ਰੋਸ਼ਨਾਇਆ ਹੋਇਆ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਔਰ ਰਹਿਰਾਸ ਤੋਂ ਬਾਅਦ ਆਤਿਸ਼ਬਾਜ਼ੀ ਹੋਏਗੀ। ਆਤਿਸ਼ਬਾਜ਼ੀ ਦੇਖਣ ਲਈ ਦੂਰ ਦੁਰਾਡੇ ਤੋਂ ਲੋਕ ਪਹੁੰਚਦੇ ਨੇ। ਔਰ ਜੇ ਤੁਸੀਂ ਗੱਲ ਕਰੀਏ ਤਾਂ ਦੀਪਮਾਲਾ ਦੀ, ਦੀਪਮਾਲਾ ਚੌ ਔਰ ਸਰੋਵਰ ਦੇ ਕੰਢੇ ਦੇ ਉੱਤੇ ਚਾਰੋਂ ਤਰਫ, ਜੇ ਇਸ ਤਰਫ ਧਿਆਨ ਦਿੱਤਾ ਜਾਵੇ ਤੇ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਰੇ ਸਰੋਵਰ ਦੇ ਕੰਢੇ ਤੇ ਸੰਗਤਾਂ ਵੱਲੋਂ ਦੀਵੇ ਜਗਾਏ ਜਾ ਰਹੇ ਨੇ, ਮੋਮਬੱਤੀਆਂ ਜਗਾਈਆਂ ਜਾ ਰਹੀਆਂ ਨੇ ਔਰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਜਾ ਰਹੇ ਨੇ। ਸੋ ਅਸੀਂ ਗੱਲ ਵੀ ਕਰਨੇ ਆ ਸੰਗਤ ਦੇ ਨਾਲ। ਸੰਗਤ ਇਸ ਵੇਲੇ ਪੂਰੀ ਤਰ੍ਹਾਂ ਆਸ਼ੀਸ਼ ਕਰਕੇ ਉੱਠੀ ਹੈ। ਸਰ, ਅੱਜ ਅ, ਗੁਰੂ ਨਾ- ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ, ਦੀਪਮਾਲਾ ਵੀ ਹੋਈ ਹੋਈ ਹੈ, ਸੰਗਤ ਸਰੋਵਰ ਦੇ ਕੰਢੇ ਤੇ ਦੀਪਮਾਲਾ ਕਰ ਰਹੀ ਹੈ।
ਹਾਂਜੀ ਹਾਂਜੀ ਅੱਜ ਬਹੁਤ ਹੀ ਵਡਭਾਗੀ ਦਿਨ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਨ ਹੈ। ਇਸ ਦਿਨ ਬਾਬਾ ਗੁਰੂ ਅਰਜਨ ਦੇਵ ਜੀ ਨੇ ਗੁਰੂ ਬਾਬਾ ਪਹਿਲਾ ਗ੍ਰੰਥੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਸੌਂਪਿਆ ਸੀ ਤੇ ਇਸ ਦੇ ਦਿਨ ਪਹਿਲਾ ਪ੍ਰਕਾਸ਼ ਦਿਹਾੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿੱਚ ਹੋਇਆ ਜੀ।
ਸੋ ਸੰਗਤ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝ ਰਹੀ ਹੈ ਕਿ ਉਹਨਾਂ ਨੂੰ ਇਹ ਮੌਕਾ ਮਿਲਿਆ ਹੈ ਕਿ ਦਰਸ਼ਨ ਦੀਦਾਰੇ ਕਰਨ ਦਾ। ਸਿੰਘ ਸਾਹਿਬ, ਅੱਜ ਬਹੁਤ ਹੀ ਵਡਭਾਗਾ ਦਿਨ ਹੈ, ਅਸੀਂ ਵੀ ਬਹੁਤ ਵਡਭਾਗੇ, ਸਾਨੂੰ ਇਹ ਮੌਕਾ ਮਿਲਿਆ ਹੈ ਕਿ ਦੀਪਮਾਲਾ ਚ ਆਏ ਹਾਂ, ਆਤਿਸ਼ਬਾਜ਼ੀ ਹੋਏਗੀ, ਦੇਖਾਂਗੇ।
ਬੜੀ ਖੁਸ਼ੀ ਦੀ ਗੱਲ, ਗੁਰੂ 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 ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਉਤਸਵ ਆ। ਸਾਨੂੰ ਬੜੀ ਖੁਸ਼ੀ ਹੈ ਤੇ ਸੰਗਤ ਦਰਸ਼ਨ ਕਰਨ ਨੂੰ ਮਿਲਦੇ ਨੇ। ਹਰ ਇੱਕ ਵਾਸਤੇ ਖੁਸ਼ੀਆਂ, ਪਰਮਾਤਮਾ ਚੜ੍ਹਦੀ ਕਲਾ ਰੱਖੇ ਨਾ।
ਸਰ, ਤੁਸੀਂ ਕੀ ਕਹੋਗੇ? ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦਾ ਇਹ ਦਿਨ ਹੈ। ਭੈਣ ਜੀ, ਗੁਰੂ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਪੁਰਬ ਦਾ ਪਹਿਲਾ ਦਿਨ ਹੈ, ਜਿਸ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਆਤਿਸ਼ ਅ, ਆਤਿਸ਼ਬਾਜ਼ੀ ਵੀ ਹੋਏਗੀ। ਅ, ਬਹੁਤ ਸੁੰਦਰ ਦੀਪਮਾਲਾ ਹੋ ਰਹੀ ਹੈ, ਕੀ ਕਹੋਗੇ?
ਪਹਿਲੀ ਵਾਰ ਆਏ ਆ ਜੀ, ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ। ਹਾਂਜੀ।
ਅਲੌਕਿਕ ਨਜ਼ਾਰਾ ਦੇਖ
ਹਾਂ, ਬਹੁਤ ਵਧੀਆ ਨਜ਼ਾਰਾ ਦੇਖ ਕੇ ਦਰਸ਼ਨ ਹੋਏ।
ਸੋ ਇੱਕ ਅਲੌਕਿਕ ਨਜ਼ਾਰਾ ਹੈ, ਦੂਰ ਦੁਰਾਡੇ ਤੋਂ ਸੰਗਤ ਇੱਥੇ ਪਹੁੰਚੀ ਹੋਈ ਹੈ ਇਸ ਨਜ਼ਾਰੇ ਨੂੰ ਆਪਣੇ ਮੋਬਾਈਲ ਦੇ ਵਿੱਚ ਕੈਦ ਕਰਨ ਲਈ, ਆਪਣੇ ਇੱਕ ਯਾਦਗਾਰੀ ਯਾਦਗਾਰੀ ਬਣਾਉਣ ਲਈ ਆਪਣੇ ਮੋਬਾਈਲ 'ਚ ਇਸ ਨੂੰ ਕੈਦ ਕਰ ਰਹੀ ਹੈ। ਔਰ ਸੰਗਤਾਂ ਦੇ ਵਿੱਚ ਇਤਨਾ ਉਤਸ਼ਾਹ ਹੈ ਕਿ ਇਸ ਉਤਸ਼ਾਹ ਨੂੰ ਤੁਸੀਂ ਆਪਣੀ ਸਕਰੀਨ 'ਚ ਦੇਖ ਰਹੇ ਹੋ ਕਿ ਪੂਰਾ ਹਰਮੰਦਰ ਸਾਹਿਬ ਦਾ ਪਰਿਸਰ ਜਿਹੜਾ ਹੈ ਸੰਗਤ ਨਾਲ ਭਰ ਗਿਆ ਹੈ। ਅਹ ਛੱਤਾਂ ਦੇ ਉੱਤੇ ਸੰਗਤ ਖਲੋਤੀ ਹੈ ਜਿਹੜੀ ਦੀਪਮਾਲਾ ਦੇਖਣ ਲਈ ਇੱਥੇ ਖੜੀ ਹੈ। ਜੇ ਤੁਸੀਂ ਸਰੋਵਰ ਦੀ ਗੱਲ ਕਰੀਏ ਤਾਂ ਪੂਰੇ ਸਰੋਵਰ ਦੇ ਆਸ-ਪਾਸ ਸੰਗਤ ਬੈਠੀ ਹੈ ਔਰ ਮੋਮਬੱਤੀਆਂ ਔਰ ਦੀਵੇ ਜਗਾ ਰਹੇ। ਸਰ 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 ਅੱਜ ਦੀਪਮਾਲਾ ਵੀ ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਡਭਾਗੇ ਵੀ ਹੋ ਜਿਹੜੇ ਇਸ ਮੌਕੇ।
ਬਹੁਤ ਵਧੀਆ ਜੀ, ਬਹੁਤ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਜੀ। ਅੱਜ ਦੇ ਦਿਨ ਉਹਨਾਂ ਦਾ ਪਹਿਲਾ ਪ੍ਰਕਾਸ਼ ਦਿਵਸ ਹੋਇਆ ਸੀ ਔਰ ਬਹੁਤ ਵਧੀਆ ਜਾ ਰਿਹਾ ਹੈ ਜੀ ਤੇ ਬਹੁਤ ਮਹਾਰਾਜ ਦੀ ਕਿਰਪਾ ਹੈ। ਸੋ ਸਭ ਦੁਨੀਆ ਬਹੁਤ ਖੁਸ਼ੀਆਂ ਤੋਂ ਖੁਸ਼ੀਆਂ ਲੈ ਕੇ ਜਾਂਦੀ ਹੈ। ਹਾਂਜੀ ਹਾਂਜੀ, ਅਸੀਂ ਵੀ ਆਏ ਹਾਂ ਜੀ।
ਸੋ ਇਸ ਦਿਹਾੜੇ ਨੂੰ ਮਨਾਉਣ ਲਈ ਦੂਰ ਦੁਰਾਡੇ ਤੋਂ ਲੋਕ ਪਹੁੰਚਦੇ। ਸਿੰਘ ਸਾਹਿਬ, ਬਹੁਤ ਹੀ ਅਦਭੁਤ ਨਜ਼ਾਰਾ ਹੈ, ਬਹੁਤ ਸੁੰਦਰ ਨਜ਼ਾਰਾ ਹੈ, ਦੀਪਮਾਲਾ ਹੋਈ, ਆ- ਆਤਿਸ਼ਬਾਜ਼ੀ ਹੋਏਗੀ।
ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਅੱਜ ਦੇ ਦਿਨ ਇੱਥੇ ਪ੍ਰਕਾਸ਼ ਹੋਇਆ ਹੈ ਕਾ- ਹਰਿਮੰਦਰ ਸਾਹਿਬ ਵਿਖੇ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲਾ ਹੁਕਮਨਾਮਾ ਲਿਆ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਇੱਥੇ ਮੌਜੂਦ ਹਨ। ਸੰਤਾਂ ਕੇ ਕਾਰਜ ਆਪ ਕਰੋਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਪਹਿਲੇ ਬਾਣੀ ਦਾ ਜੋ ਸ਼ਲੋਕ ਸੀ, ਉਚਾਰਨ ਸਿੱਖਾਂ ਨੂੰ ਦਿੱਤਾ ਹੈ ਮਹਾਰਾਜ ਜੀ ਨੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗਿਆਰ੍ਹਵੇਂ ਗੁਰੂ ਆ। ਸੋ ਬੜੀ ਸਰਧਾ ਦੇ ਨਾਲ ਇੱਥੇ, ਬੜੀ ਸਰਧਾ ਨਾਲ ਸੰਗਤਾਂ ਬੜਾ ਹੁੰਮ ਹੁਮਾ ਕੇ ਦੂਰੋਂ ਨੇੜੇ ਇੱਥੇ ਆਉਂਦੀਆਂ ਤੇ ਮਹਾਰਾਜ ਆਸਾਂ ਮੁਰਾਦਾਂ ਵੀ ਪੂਰੀਆਂ ਕਰਦੇ, ਬੜੇ ਖੁਸ਼ੀ ਨਾਲ ਜਾਂਦੇ ਆ। ਇੱਕ ਵੇਖੋ ਕਿੰਨੀ ਡੈਕੋਰੇਸ਼ਨ ਕੀਤੀ ਹੈ, ਇਹ ਉਹਦੀ ਓਟ ਹੈ, ਉਹਦੀ ਓਟ ਹੈ।
ਪੂਰਾ ਪੂਰਾ ਹਰਮੰਦਰ ਸਾਹਿਬ ਪਰਿਸਰ ਸਜਾਇਆ ਗਿਆ ਫੁੱਲਾਂ ਨਾਲ। ਅਦਭੁਤ, ਬਹੁਤ ਸੁੰਦਰ ਨਜ਼ਾਰਾ ਦੇਖਣ ਨੂੰ ਮਿਲਿਆ ਹੈ। ਸਜਾਵਟ ਕੀਤੀ ਗਈ ਹੈ ਔਰ ਰਹਿਰਾਸ ਤੋਂ ਬਾਅਦ ਅਲੌਕਿਕ ਆਤਿਸ਼ਬਾਜ਼ੀ ਹੋਏਗੀ, ਜਿਸ ਨੂੰ ਸੰਗਤ ਦੇਖ ਆਸ਼ਾਸ਼ ਕਰ ਉਠੇਗੀ। ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।